ਜੋੜ ਮੇਲ ਜਿਹੜਾ ਹੈ, ਇਹ ਜਿਹੜੀ ਸਭਾ ਹੈ, ਇਹ ਅਹਿਸਾਸ ਹੈ। ਜੇ ਅਹਿਸਾਸ ਹੈ ਤੇ ਫਿਰ ਸਾਡਾ ਆਉਣਾ ਸਫਲ ਹੈ, ਤੇ ਜੇ ਸਾਨੂੰ ਅਹਿਸਾਸ ਨਹੀਂ, ਫੀਲਿੰਗ ਨਹੀਂ ਹੈ ਕਿ ਇੱਥੇ ਕੀ ਹੋਇਆ ਸੀ, ਕਿਉਂ ਹੋਇਆ ਸੀ, ਕਿਵੇਂ ਹੋਇਆ ਸੀ, ਫਿਰ ਅਸੀਂ ਮੇਲਾ ਹੀ ਵੇਖ ਕੇ ਚਲੇ ਜਾਵਾਂਗੇ।
ਕਿ ਸ਼ਹੀਦੀਆਂ ਨੂੰ ਚੜ੍ਹਦੀ ਕਲਾ ਵਾਂਗ ਦੇਖਣਾ ਚਾਹੀਦਾ ਹੈ ਜਾਂ ਸੋਗ ਵਾਂਗ ਦੇਖਣਾ ਚਾਹੀਦਾ ਜੀ? ਕੀ ਸਮਝਦੇ ਹੋ ਇਹਦੇ ਵਿੱਚ ਕਿ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ, ਚੜ੍ਹਦੀ ਕਲਾ ਜੇ ਸ਼ਹੀਦੀਆਂ ਹੋਈਆਂ, ਜਾਂ ਫਿਰ ਸੋਗ ਵਿੱਚ ਚਲੇ ਜਾਣਾ ਚਾਹੀਦਾ? ਕਰਨਾ ਕੀ ਚਾਹੀਦਾ, ਕਿਸ ਤਰ੍ਹਾਂ ਅਹਿਸਾਸ ਕੀਤਾ ਜਾਵੇ ਇਹਨਾਂ ਦਿਨਾਂ ਦਾ ਜੀ?
ਸੋ ਬੜੀ ਸੰਜੀਦਗੀ ਦੇ ਨਾਲ ਮੈਂ ਤੇ ਇਹੀ ਹਰ ਥਾਂ ਬੇਨਤੀ ਕਰ ਰਿਹਾ ਕਿ ਘਰਾਂ ਤੋਂ ਤੁਰਨ ਲੱਗਿਆਂ, ਟਰੈਕਟਰਾਂ 'ਤੇ ਚੜ੍ਹਨ ਲੱਗਿਆਂ, ਦੋ ਛਿਨ ਅੱਖਾਂ ਮੀਟ ਕੇ ਉਸ ਮੰਜ਼ਰ ਨੂੰ ਅੱਖਾਂ ਸਾਹਮਣੇ ਲਿਆਓ ਜਦੋਂ ਗਲੇ ਜ਼ਿਬਾ ਹੋਏ ਸੀ, ਸਰੀਰ ਖੂਨ 'ਚ ਲੱਥ-ਪੱਥ ਸਨ, ਇਤਿਹਾਸ ਸਿਰਜਿਆ ਜਾ ਰਿਹਾ ਸੀ, ਕੌਮ ਦੀਆਂ ਨੀਹਾਂ ਪੱਕੀਆਂ ਹੋ ਰਹੀਆਂ ਸੀ, ਦੁਨੀਆ ਭਰ ਦਾ ਤਸ਼ੱਦਦ ਤਸ਼ੱਦਦ ਦੀ ਇੰਤਹਾ ਆਪਣੇ ਪਿੰਡੇ 'ਤੇ ਜਰੀ ਜਾ ਰਹੀ ਸੀ ਤਾਂ ਕਿ ਸਾਡੀ ਝੋਲੀ ਵਿੱਚ ਚੰਗਾ ਭਵਿੱਖ ਪੈ ਸਕੇ। ਉਸ ਮੰਜ਼ਰ ਨੂੰ ਜਦੋਂ ਸੁਰਤ ਦੀਆਂ ਅੱਖਾਂ ਨਾਲ ਵੇਖਾਂਗੇ ਤੇ ਫਿਰ ਸਾਡਾ ਆਉਣਾ ਇਬਾਦਤ ਬਣ ਜਾਏਗਾ, ਬੰਦਗੀ ਬਣ ਜਾਏਗਾ, ਸਾਡੇ ਅੰਦਰ ਸਹਿਜ ਹੋਏਗਾ, ਸਾਡੇ ਅੰਦਰ ਉਤੇਜਨਾ ਨਹੀਂ ਹੋਏਗੀ, ਕਾਹਲਾਪਣ ਨਹੀਂ ਹੋਏਗਾ, ਫਿਰ ਉਹ ਆਉਣ ਦਾ ਰਸ ਇੱਕ ਵੱਖਰਾ ਹੀ ਹੋਏਗਾ। ਪਰ ਪੱਚੀ ਦਸੰਬਰ ਨੂੰ ਉਹਨਾਂ ਨੂੰ ਯਾਦ ਹੋਵੇ ਕਿ ਅੱਜ ਗੁਰੂ ਦੇ ਲਾਲ ਨੀਹਾਂ ਵਿੱਚ ਖੜਨ ਵਾਸਤੇ ਠੰਡੇ ਬੁਰਜ 'ਚ ਪਹੁੰਚ ਗਏ ਸੀ ਤੇ ਉਹ ਕੌਮ ਦੀਆਂ ਨੀਹਾਂ ਕਿਵੇਂ ਪੱਕੀਆਂ ਕਰ ਰਹੇ ਸਨ। ਸਾਡੀ ਵਿਰਾਸਤ ਸਿਰਫ ਟੌਫੀਆਂ ਵੰਡਣ ਦੀ ਨਹੀਂ ਹੈ, ਸਾਡੀ ਵਿਰਾਸਤ ਜਿਹੜੀ ਹੈ ਉਹ ਜਿਨ੍ਹਾਂ ਨੂੰ ਲੋਕ ਕਹਿੰਦੇ ਆ ਕਿ ਅਣਜਾਣੀਆਂ ਉਮਰਾਂ, ਉਸ ਵੇਲੇ ਵੀ ਵੱਡੇ ਕਾਰਨਾਮੇ ਸਿਰਜਣ ਦੀ ਵਿਰਾਸਤ ਹੈ।
ਕੰਸੈਪਟ ਇਸ ਤਰ੍ਹਾਂ ਦੇ ਆ ਜਾਂਦੇ, ਵੀਰ ਬਾਲ ਦਿਵਸ ਦਾ ਕੰਸੈਪਟ ਆ ਜਾਂਦਾ ਜੀ, ਜਾਂ ਮਾਤਮ ਦਾ ਕੰਸੈਪਟ ਆ ਜਾਂਦਾ, ਵੀਰ ਬਾਲ ਜਾਂ ਬਾਬੇ, ਤੁਸੀਂ ਕੀ ਸਮਝਦੇ ਹੋ ਜੀ?
ਔਰ ਜਦੋਂ ਸਾਡੇ ਬੱਚੇ ਸਰਹੰਦ ਦੀ ਦੀਵਾਰ ਚੇਤੇ ਰੱਖ ਲੈਣਗੇ ਨਾ, ਇਹੀ ਇੱਕ ਸ਼ਮਾ ਹੈ, ਇਹ ਕਾਲ ਕੋਠੜੀਆਂ ਹੀ ਇੱਕ ਰੋਸ਼ਨੀ ਹੈ ਜਿਹੜੀ ਆਪਣਾ ਚਰਬੀ ਦਾ ਤੇਲ ਪਾ ਕੇ, ਘਿਓ ਪਾ ਕੇ, ਘਿਓ ਦੀ ਜਗ੍ਹਾ ਚਰਬੀ ਪਾ ਕੇ ਸਾਹਿਬਜ਼ਾਦਿਆਂ ਨੇ ਜਗਾਈ ਸ਼ਮਾ, ਉਹ ਸਾਡੇ ਭਵਿੱਖ ਨੂੰ ਜ਼ਰੂਰ ਰੋਸ਼ਨ ਕਰੇਗੀ। ਬਸ ਲੋੜ ਇਹੀ ਹੈ ਕਿ ਆਪਣੇ ਬੱਚਿਆਂ ਨੂੰ fatehgarh sahib ਨਾ ਭੁੱਲਣ ਦੇਈਏ। ਲੰਗਰ ਇੱਕ ਜ਼ਰੂਰਤ ਹੈ ਉਦਰ ਦੀ ਪੂਰਤੀ ਵਾਸਤੇ, ਸਾਡੇ ਮਨਾਉਣ ਦਾ ਵਸੀਲਾ ਨਹੀਂ ਹੈ। ਮਕਸਦ ਸਾਡਾ ਹੈ ਸਿਰ ਜੋੜ ਕੇ ਬੈਠਣਾ ਤੇ ਜਿਹੜੀ ਗੱਲ ਗੁਰੂ ਨੇ ਕਹੀ ਹੈ ਆਪਣੀ ਸੋਚ ਨੂੰ ਪਾਸੇ ਰੱਖ ਕੇ ਗੁਰੂ ਦੀ ਸੋਚ ਅਨੁਸਾਰ ਇੱਕ ਵਿਸ਼ਲੇਸ਼ਣ ਕਰਨਾ ਕਿ ਕਿਆ ਤੈਂ ਖੱਟਿਆ, ਕਹਾਂ ਗਵਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਵਿੱਚ ਬਹੁਤ ਲੋਕ ਹੋਏ ਜਿਨ੍ਹਾਂ ਨੇ ਇਤਿਹਾਸ ਸਿਰਜਿਆ, ਇੱਕ ਤੋਂ ਇੱਕ ਵੱਧ ਕੇ ਇਤਿਹਾਸ ਦੇ ਵਿੱਚ ਆਪਣਾ ਨਾਂ ਲਿਖਾਇਆ, ਪਰ ਇੱਕ ਇਤਿਹਾਸ ਅਜਿਹਾ ਲਿਖਿਆ ਗਿਆ ਜਿਸ ਦਾ ਕੋਈ ਸਾਨੀ ਨਹੀਂ ਹੋ ਸਕਿਆ, ਜੋ ਸਿਆਹੀ ਨਾਲ ਨਹੀਂ ਲਹੂ ਦੇ ਨਾਲ ਲਿਖਿਆ ਗਿਆ। ਤੇ ਇਤਿਹਾਸ ਉਹ ਸਰਹੰਦ ਦਾ ਸਾਕਾ ਜੋ ਵਾਪਰਿਆ, ਅੱਜ fatehgarh sahib ਦੀ ਉਸੇ ਧਰਤੀ ਦੇ ਉੱਤੇ ਖੜੇ ਆ। ਸਾਡੇ ਨਾਲ ਸਿੰਘ ਸਾਹਿਬ ਹਰਪਾਲ ਸਿੰਘ ਜੀ, gyani harpal singh ਜੀ ਨੇ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸਿੰਘ ਸਾਹਿਬ, ਬਹੁਤ ਵੱਡਾ ਇਤਿਹਾਸ ਹੈ ਜੋ ਪੂਰਨੇ ਪਾ ਕੇ ਚਲੇ ਗਏ ਜੀ, ਜਿਨ੍ਹਾਂ ਰਾਹਾਂ ਤੇ ਉਹ ਚੱਲ ਗਏ ਸਾਹਿਬਜ਼ਾਦੇ, ਤੇ ਅਸੀਂ ਉਹਨਾਂ ਤੇ ਚੱਲਣਾ ਕਿਵੇਂ ਆ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕਿਵੇਂ ਆਉਣਾ ਚਾਹੀਦਾ fatehgarh sahib, ਕਿਵੇਂ ਇਹ ਪੁਰਬ ਮਨਾਏ ਜਾਣ ਜੀ?
ਇਹ ਜੋੜ ਮੇਲ ਜਿਹੜਾ ਹੈ, ਇਹ ਜਿਹੜੀ ਸਭਾ ਹੈ, ਇਹ ਅਹਿਸਾਸ ਹੈ। ਜੇ ਅਹਿਸਾਸ ਹੈ ਤੇ ਫਿਰ ਸਾਡਾ ਆਉਣਾ ਸਫਲ ਹੈ, ਤੇ ਜੇ ਸਾਨੂੰ ਅਹਿਸਾਸ ਨਹੀਂ, ਫੀਲਿੰਗ ਨਹੀਂ ਹੈ ਵੀ ਇੱਥੇ ਕੀ ਹੋਇਆ ਸੀ, ਕਿਉਂ ਹੋਇਆ ਸੀ, ਕਿਵੇਂ ਹੋਇਆ ਸੀ, ਫਿਰ ਅਸੀਂ ਮੇਲਾ ਹੀ ਵੇਖ ਕੇ ਚਲੇ ਜਾਵਾਂਗੇ। ਸੋ ਬੜੀ ਸੰਜੀਦਗੀ ਦੇ ਨਾਲ ਮੈਂ ਤੇ ਇਹੀ ਹਰ ਥਾਂ ਬੇਨਤੀ ਕਰ ਰਿਹਾ ਕਿ ਘਰਾਂ ਤੋਂ ਤੁਰਨ ਲੱਗਿਆਂ, ਟਰੈਕਟਰਾਂ 'ਤੇ ਚੜ੍ਹਨ ਲੱਗਿਆਂ, ਦੋ ਛਿਨ ਅੱਖਾਂ ਮੀਟ ਕੇ ਉਸ ਮੰਜ਼ਰ ਨੂੰ ਅੱਖਾਂ ਸਾਹਮਣੇ ਲਿਆਓ ਜਦੋਂ ਗਲੇ ਜ਼ਿਬਾ ਹੋਏ ਸੀ, ਸਰੀਰ ਖੂਨ 'ਚ ਲੱਥ-ਪੱਥ ਸਨ, ਇਤਿਹਾਸ ਸਿਰਜਿਆ ਜਾ ਰਿਹਾ ਸੀ, ਕੌਮ ਦੀਆਂ ਨੀਹਾਂ ਪੱਕੀਆਂ ਹੋ ਰਹੀਆਂ ਸੀ, ਦੁਨੀਆ ਭਰ ਦਾ ਤਸ਼ੱਦਦ, ਤਸ਼ੱਦਦ ਦੀ ਇੰਤਹਾ ਆਪਣੇ ਪਿੰਡੇ 'ਤੇ ਜਰੀ ਜਾ ਰਹੀ ਸੀ ਤਾਂ ਕਿ ਸਾਡੀ ਝੋਲੀ ਵਿੱਚ ਚੰਗਾ ਭਵਿੱਖ ਪੈ ਸਕੇ। ਉਸ ਮੰਜ਼ਰ ਨੂੰ ਜਦੋਂ ਸੁਰਤ ਦੀਆਂ ਅੱਖਾਂ ਨਾਲ ਵੇਖਾਂਗੇ ਤੇ ਫਿਰ ਸਾਡਾ ਆਉਣਾ ਇਬਾਦਤ ਬਣ ਜਾਏਗਾ, ਬੰਦਗੀ ਬਣ ਜਾਏਗਾ, ਸਾਡੇ ਅੰਦਰ ਸਹਿਜ ਹੋਏਗਾ, ਸਾਡੇ ਅੰਦਰ ਉਤੇਜਨਾ ਨਹੀਂ ਹੋਏਗੀ, ਕਾਹਲਾਪਣ ਨਹੀਂ ਹੋਏਗਾ, ਫਿਰ ਉਹ ਆਉਣ ਦਾ ਰਸ ਇੱਕ ਵੱਖਰਾ ਹੀ ਹੋਏਗਾ।
ਹੁਣ ਸ- ਗੱਲਾਂ ਜਦੋਂ ਇਹ ਸ਼ਹੀਦੀ ਪੁਰਬ ਮਨਾਉਣ ਦੀਆਂ ਆਉਂਦੀਆਂ ਤਾਂ ਬਹੁਤ ਸਾਰੀਆਂ ਗੱਲਾਂ ਉਸ ਦੇ ਵਿੱਚ ਆ ਜਾਂਦੀਆਂ ਕਿ ਸ਼ਹੀਦੀ ਪੁਰਬ ਕਿਸ ਤਰ੍ਹਾਂ ਮਨਾਏ ਜਾਣ। ਕੁਝ ਜਦੋਂ ਅਸੀਂ ਪੁਰਾਣੇ ਅ, ਦੌਰ ਦੇ ਵਿੱਚ ਜਾਂਦੇ ਹਾਂ ਜੀ, ਤਾਂ ਸਾਡੇ ਬਜ਼ੁਰਗ ਬਹੁਤ ਸਤਿਕਾਰ ਦੇ ਨਾਲ ਮਨਾਉਂਦੇ ਸੀ, ਭੁੰਜੇ ਸੌਂਦੇ ਸੀ, ਭੁੰਜੇ ਆਸਣ ਲਾਉਂਦੇ ਸੀ ਜੀ, ਚੱਲ ਕੇ ਆਉਣਾ, ਸ਼ੋਕ ਸਭਾ ਦੇ ਵਿੱਚ ਅ, ਵਿਚਾਰਾਂ ਕਰਨੀਆਂ ਆ ਕੇ। ਪਰ ਹੁਣ ਜਿਹੜਾ ਸਮਾਂ ਜੀ ਉਹ ਤੇਜ਼ ਹੋ ਗਈ ਜ਼ਿੰਦਗੀ, ਬੜੀ ਐਡਵਾਂਸ ਹੋ ਗਈ, ਦੌਰ ਬਦਲ ਗਿਆ, ਜ਼ਮਾਨਾ ਬਦਲ ਗਿਆ। ਕੀ ਲੱਗਦਾ ਤੁਹਾਨੂੰ ਕਿ ਕਦਰਾਂ ਕੀਮਤਾਂ ਵੀ ਘਟੀਆਂ ਉਸ ਦੇ ਨਾਲ?
ਨਹੀਂ, ਸੋਰਸਜ ਬਦਲ ਸਕਦੇ ਆ, ਜ਼ਿੰਦਗੀ ਦੀ ਸਪੀਡ ਲੰਬੀ ਹੋ ਸਕਦੀ ਹੈ, ਤੇਜ਼ ਹੋ ਸਕਦੀ ਹੈ, ਪਰ ਫੀਲਿੰਗ ਜਿਹੜੀ ਆ ਉਹ ਸਿੱਖ ਦੀ ਉਹੀ ਹੈ ਜਿਹੜੀ ਪਹਿਲਾਂ ਸੀ। ਔਰ ਜਿੰਨੀ ਕੁ ਸੇਵਾ ਕਰ ਰਹੇ ਹਾਂ, ਜਿਸ ਤਰ੍ਹਾਂ ਯੂਥ ਨੂੰ ਗਲਵੱਕੜੀ 'ਚ ਲਿਆ, ਜਿੱਦਾਂ ਯੂਥ ਜੁੜ ਰਿਹਾ, ਮੈਨੂੰ ਸੰਤੁਸ਼ਟੀ ਹੈ ਪੋਜ਼ੀਟਿਵਲੀ ਇਸ ਇਸ ਗੱਲ ਤੋਂ ਵੀ ਬੱਚੇ ਵੈਰਾਗ ਮਹਿਸੂਸ ਕਰ ਰਹੇ ਆ, ਪ੍ਰੇਮ ਵਿੱਚ ਭਿੱਜੇ ਹੋਏ ਆ। ਔਰ ਅੱਖਾਂ 'ਚੋਂ ਹੰਝੂ ਦਾ ਵਹਿਣਾ ਦਿਲ ਦੇ ਕੋਮਲ ਹੋਣ ਦੀ ਨਿਸ਼ਾਨੀ ਹੈ, ਤੇ ਮੈਂ ਤਾਂ ਇੱਥੋਂ ਤੱਕ ਕਹਾਂਗਾ ਕਿ ਜਿਉਂਦੇ ਹੋਣ ਦੀ ਨਿਸ਼ਾਨੀ ਹੈ।
ਫੀਲਿੰਗ ਹੀ ਜਿਉਂਦੇ ਲੋਕਾਂ ਨੂੰ ਹੈ, ਮੁਰਦਿਆਂ ਦੇ ਅੰਦਰ ਫੀਲਿੰਗ ਨਹੀਂ ਹੁੰਦੀ। ਸੋ ਸਪੀਡ ਵਸੀਲਿਆਂ ਦੀ ਵੱਧ ਸਕਦੀ ਹੈ, ਸਿੱਖ ਦੀ ਸੁਰਤ, ਸਿੱਖ ਦਾ ਦਿਲ ਉੱਦਾਂ ਹੀ ਮਹਿਸੂਸ ਕਰਦਾ ਜਿਵੇਂ ਕਿਸੇ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਤੇ ਬਾਕੀ ਸਿੱਖਾਂ ਨੇ ਮਹਿਸੂਸ ਕੀਤਾ ਸੀ ਤੇ ਸਿਤਮਾਂ ਦੀ ਨਗਰੀ ਤੇ ਉਹ ਚੜ੍ਹ ਕੇ ਆਏ ਸਨ। ਉਹ ਪੀੜਾ ਨੂੰ, ਉਸ ਚੀਜ਼ ਨੂੰ ਸਿੱਖ ਸਦਾ ਹੀ ਉੱਦਾਂ ਮਹਿਸੂਸ ਕਰਦਾ ਰਹੇਗਾ।
ਜੀ, ਆਪ ਜੀ ਕਿਵੇਂ ਦੇਖਦੇ ਹੋ? ਬਹੁਤ ਸਾਰੇ ਲੋਕ ਕਹਿੰਦੇ ਆ ਕਿ ਪੰਜਾਬ ਗਰਕਦਾ ਜਾ ਰਿਹਾ ਹੈ, ਜ਼ਬਾਨੀ ਨਸ਼ੇ 'ਚ ਗਲਤਾਨ ਹੋ ਗਈ ਜੀ, ਹੁਣ ਉਹ ਪਹਿਲਾਂ ਵਰਗੇ ਹਾਲਾਤ ਨਹੀਂ ਰਹੇ, ਸਿੱਖੀ ਘਟਦੀ ਜਾ ਰਹੀ ਆ। ਤੁਸੀਂ ਤਾਂ ਵਿਚਰਦੇ ਹੋ ਜੀ ਸੰਗਤ ਦੇ ਵਿੱਚ, ਤੁਹਾਡੇ ਕੋਲ ਸੰਗਤ ਇੱਥੇ ਵੀ ਆ ਕੇ ਜਾਂਦੀ ਹੈ, ਇੱਥੇ ਵੀ ਦੇਖਦੇ ਹੋ, ਕੀ ਲੱਗਦਾ ਹੈ ਪੁਰਾਤਨ ਸਿੰਘਾਂ ਦੇ ਮੁਕਾਬਲੇ ਅੱਜ ਸਿੱਖੀ ਕਿੱਥੇ ਖੜੀ ਆ? ਕਿੰਨੀ ਕੁ ਸਿੱਖੀ ਹੈ ਅੱਜ ਅੱਜ ਦੇ ਬੱਚਿਆਂ ਦੇ ਵਿੱਚ, ਅੱਜ ਦੇ ਸਿੱਖਾਂ ਦੇ ਵਿੱਚ?
ਸਿੱਖੀ ਦੀ ਪਰਖ ਉਦੋਂ ਹੁੰਦੀ ਹੈ ਜਦੋਂ ਸਿੱਖੀ ਤੇ ਮੁਸੀਬਤ ਪੈਂਦੀ ਹੈ।
ਜੀ।
ਜੇ ਤੇ ਗੱਲਾਂ ਸਿਰਫ ਸੋਸ਼ਲ ਮੀਡੀਆ ਤੇ ਕਰਨੀਆਂ ਨੇ ਤੇ ਫਿਰ ਅਸੀਂ ਆਪਣੇ ਆਪਣੀ ਜਿਹੜੀ ਥਿੰਕਿੰਗ ਆ ਉਹ ਥੋਪ ਦਿੰਦੇ ਹਾਂ ਦੂਜਿਆਂ ਤੇ। ਜੇ ਗਰਾਊਂਡ ਲੈਵਲ ਤੇ ਉਤਰ ਕੇ ਵਰਕ ਕਰਨਾ, ਇੱਕ ਇੱਕ ਬੱਚੇ ਨੂੰ ਵੀ ਜੋੜਨਾ, ਤੇ ਫਿਰ ਹਜ਼ਾਰ ਪਰਸੈਂਟ ਸੰਤੁਸ਼ਟੀ ਹੁੰਦੀ ਹੈ ਜੇ ਇੱਕ ਬੱਚਾ ਵੀ ਜੁੜ ਜਾਂਦਾ। ਸੋ ਮੈਂ ਇਸ ਪੱਖ ਤੋਂ ਬਹੁਤ ਪੋਜ਼ੀਟਿਵ ਹਾਂ। ਜਿੰਨਾ ਕੁ ਗੁਰੂ ਸਾਹਿਬ ਜੀ ਨੇ ਕਾਜ ਕਰਵਾਇਆ, ਮੈਨੂੰ ਬੜੀ ਖੁਸ਼ੀ ਹੈ ਕਿ ਅਕੇਲੇ ਹੀ ਤੁਰੇ ਥੇ ਤੇ ਕਾਫਲਾ ਬਣਦਿਆਂ ਦੇਰ ਨਹੀਂ ਲੱਗੀ। ਸੋ ਇਹ ਵੱਡਾ ਕਾਫਲਾ ਵੇਖ ਕੇ, ਸ਼ਹੀਦੀ ਨੂੰ ਸਮਰਪਿਤ ਨੌਜਵਾਨ ਵੇਖ ਕੇ, ਪ੍ਰੇਮ ਵੇਖ ਕੇ, ਉਹਨਾਂ ਦੇ ਅੰਦਰ ਦੀ ਸੰਜੀਦਗੀ ਵੇਖ ਕੇ ਮੈਨੂੰ ਸੰਤੁਸ਼ਟੀ ਹੋ ਰਹੀ ਆ। ਔਰ ਜਦੋਂ ਸਾਡੇ ਬੱਚੇ ਸਰਹੰਦ ਦੀ ਦੀਵਾਰ ਚੇਤੇ ਰੱਖ ਲੈਣਗੇ ਨਾ, ਇਹੀ ਇੱਕ ਸ਼ਮਾ ਹੈ, ਇਹ ਕਾਲ ਕੋਠੜੀਆਂ ਹੀ ਇੱਕ ਰੋਸ਼ਨੀ ਹੈ, ਜਿਹੜੇ ਆਪਣਾ ਚਰਬੀ ਦਾ ਤੇਲ ਪਾ ਕੇ, ਘਿਓ ਪਾ ਕੇ, ਘਿਓ ਦੀ ਜਗ੍ਹਾ ਚਰਬੀ ਪਾ ਕੇ ਸਾਹਿਬਜ਼ਾਦਿਆਂ ਨੇ ਜਗਾਈ ਸ਼ਮਾ, ਉਹ ਸਾਡੇ ਭਵਿੱਖ ਨੂੰ ਜ਼ਰੂਰ ਰੋਸ਼ਨ ਕਰੇਗੀ। ਬਸ ਲੋੜ ਇਹੀ ਹੈ ਕਿ ਆਪਣੇ ਬੱਚਿਆਂ ਨੂੰ fatehgarh sahib ਨਾ ਭੁੱਲਣ ਦਈਏ।
ਕਈ ਵਾਰੀ ਅਜਿਹੀਆਂ ਗੱਲਾਂ ਹੁੰਦੀਆਂ ਕਿ ਇੱਕ ਦੁਵਿਧਾ ਪੈਦਾ ਹੋ ਜਾਂਦੀ ਕਿ ਸ਼ਹੀਦੀਆਂ ਨੂੰ ਚੜ੍ਹਦੀ ਕਲਾ ਵਾਂਗ ਦੇਖਣਾ ਚਾਹੀਦਾ ਹੈ ਜਾਂ ਸੋਗ ਵਾਂਗ ਦੇਖਣਾ ਚਾਹੀਦਾ ਜੀ। ਕੀ ਸਮਝਦੇ ਹੋ ਇਹਦੇ ਵਿੱਚ ਕਿ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ, ਚੜ੍ਹਦੀ ਕਲਾ ਜੇ ਸ਼ਹੀਦੀਆਂ ਹੋਈਆਂ, ਜਾਂ ਫਿਰ ਸੋਗ ਵਿੱਚ ਚਲੇ ਜਾਣਾ ਚਾਹੀਦਾ? ਕਰਨਾ ਕੀ ਚਾਹੀਦਾ, ਕਿਸ ਤਰ੍ਹਾਂ ਅਹਿਸਾਸ ਕੀਤਾ ਜਾਵੇ ਇਹਨਾਂ ਦਿਨਾਂ ਦਾ ਜੀ?
ਗੱਲ ਸੋਗ ਤੇ ਖੁਸ਼ੀਆਂ ਦੀ ਨਹੀਂ ਹੈ, ਗੱਲ ਮੈਂ ਕਹਾਂਗਾ ਆਤਮ ਵਿਸ਼ਲੇਸ਼ਣ ਦੀ ਹੈ, ਸਵੈ ਪੜਚੋਲ ਦੀ ਹੈ ਕਿ ਕਿਉਂ ਹੋਇਆ ਸੀ ਤੇ ਉਹ ਕਿਉਂ ਸਾਡੇ ਸਾਹਮਣੇ ਅੱਜ ਖੜਾ, ਸਾਨੂੰ ਅੱਜ ਫੇਰ ਪੁੱਛ ਰਿਹਾ ਵੀ ਸੱਚ ਤੇ ਪਹਿਰਾ ਕਿੱਦਾਂ ਦੇਣਾ, ਸਿਦਕ ਦ੍ਰਿੜਤਾ ਕੀ ਹੁੰਦੀ ਹੈ, ਜ਼ੁਲਮ ਦੇ ਅੱਗੇ ਸਿਰ ਨਹੀਂ ਝੁਕਾਉਣਾ।
ਜੀ,
ਉਹ ਗੈਰਤ ਤੋਂ ਸਵੈਮਾਨ ਉਹ ਸਾਡੇ ਸਾਹਮਣੇ ਖੜਾ ਹੈ ਤੇ ਜਦੋਂ ਅਸੀਂ ਉਹਨੂੰ ਵੇਖਾਂਗੇ ਤੇ ਫਿਰ ਗੱਲ ਸੋਗ ਤੇ ਖੁਸ਼ੀ ਦੀ ਨਹੀਂ ਹੁੰਦੀ। ਗੁਰੂ ਸਾਹਿਬ ਨੇ ਸਾਨੂੰ ਹਰਖ ਸੋਗ ਤੇ ਰਹਿ ਨਿਆਰੋ ਨਾਹੀ ਮਾਨ ਅਪਮਾਨਾਂ ਦਾ ਮਾਰਗ ਦਿੱਤਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ। ਸੋ ਸਿੱਖ ਹਾਂ ਵੈਰਾਗੀ ਜ਼ਰੂਰ ਹੁੰਦਾ ਤੇ ਵੈਰਾਗ ਉਹ ਭੱਠੀ ਹੈ ਜਿਹਦੇ ਵਿੱਚ ਪੈ ਕੇ, ਜਿਵੇਂ ਭੱਠੀ 'ਚ ਪੈ ਕੇ ਸੋਨਾ ਕੁੰਦਨ ਬਣ ਜਾਂਦਾ, ਤੇ ਸਿੱਖ ਦੇ ਹਿਰਦੇ ਦਾ ਵਿਰਾਗ ਜਿਹੜਾ ਉਹਨੂੰ ਹੋਰ ਨਿਖਾਰਦਾ, ਉਹਦੇ ਅੰਦਰ ਦੇ ਪ੍ਰੇਮ ਨੂੰ ਹੋਰ ਉਜਾਗਰ ਕਰਦਾ। ਸੋ ਪ੍ਰੇਮ ਸਾਡੇ ਅੰਦਰ ਇੱਕ ਜਜ਼ਬਾ ਹੈ, ਇੱਕ ਜੋਸ਼ ਹੈ। ਠੀਕ ਹੈ, ਅੱਖਾਂ ਭਾਵੇਂ ਵਹਿ ਰਹੀਆਂ ਹੋਣ, ਪਰ ਸਾਹਿਬਜ਼ਾਦਿਆਂ ਦੀ ਯਾਦ ਇਤਿਹਾਸ ਦੀ ਇੱਕ ਛੋਟੀ ਜਿਹੀ ਮਿਸਾਲ ਹੈ ਕਿ ਜਦੋਂ ਸ਼ਾਹਬਾਜ਼ ਸ਼ਬੇਗ ਸਿੰਘ ਦੋਨੋਂ ਪਿਓ ਪੁੱਤਾਂ ਨੂੰ ਚਰਖੜੀ ਤੇ ਚਾੜ੍ਹਨਾ ਸੀ ਤੇ ਪਿਤਾ ਸ਼ਬੇਗ ਸਿੰਘ ਜੀ ਨੂੰ ਸੁਨੇਹਾ ਦਿੱਤਾ ਗਿਆ ਕਿ ਤੁਹਾਡੇ ਪੁੱਤਰ ਨੇ ਈਨ ਮੰਨ ਲਈ ਹੈ। ਤੇ ਸਾਰੀ ਰਾਤ ਪਿਤਾ ਨੇ ਅਰਦਾਸਾਂ ਕੀਤੀਆਂ, ਸਵੇਰੇ ਆਖਰੀ ਇੱਛਾ ਪੁੱਛੀ ਗਈ ਤੇ ਪਿਤਾ ਨੂੰ ਇੱਕੋ ਹੀ ਇੱਛਾ ਜ਼ਾਹਰ ਕੀਤੀ ਸੀ ਕਿ ਮੇਰੇ ਪੁੱਤਰ ਨੂੰ ਇੱਕ ਵਾਰੀ ਮੈਨੂੰ ਮਿਲਾ ਦਿਓ। ਤੇ ਜਦੋਂ ਪੁੱਤਰ ਮਿਲਿਆ ਤੇ ਉਹਦੇ ਕੰਨ ਵਿੱਚ ਇੱਕੋ ਗੱਲ ਉਹਨਾਂ ਨੇ ਕਹੀ ਕਿ ਪੁੱਤਰ, ਸਰਹੰਦ ਦੀ ਦੀਵਾਰ ਚੇਤੇ ਕਰ। ਇਹ ਸੁਣਨ ਦੀ ਦੇਰ ਸੀ ਕਿ ਭਾਈ ਸ਼ਾਹਬਾਜ਼ ਸਿੰਘ ਗਰਜ ਕੇ ਬੋਲੇ ਕਿ ਮੈਂ ਸਿਦਕ ਨਹੀਂ ਹਾਰਾਂਗਾ, ਮੈਂ ਸਾਹਿਬਜ਼ਾਦਿਆਂ ਦਾ ਵਾਰਸ ਹਾਂ। ਉਹ ਚੇਤੇ ਕਰ ਵਾਲਾ ਜਿਹੜਾ ਮੰਤਰ ਹੈ ਨਾ, ਉਹੀ ਮੰਤਰ ਸੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਦੀਵਾਰ ਚੇਤੇ ਕਰਾਈ ਤੇ ਸਿਰ ਤੇ ਕੱਫਣ ਬੰਨ੍ਹ ਕੇ ਚਾਲੀ ਹਜ਼ਾਰ ਸੂਰਮਾ ਚੱਪੜਚਿੜੀ ਦੇ ਮੈਦਾਨ 'ਚ ਆਇਆ ਤੇ ਸਾਢੇ ਸੱਤ ਸੌ ਸਾਲ ਦੀ ਹਕੂਮਤ ਦੀਆਂ ਜੜ੍ਹਾਂ ਪੁੱਟ ਦਿੱਤੀਆਂ। ਅੱਜ ਮੇਰਾ ਮਨੋਰਥ ਇਹੀ ਹੈ, ਇੱਥੇ ਚੌਂਕੀਦਾਰਾ ਕਰਦੇ ਹਾਂ ਸਾਰੇ ਗੁਰਸਿੱਖਾਂ ਨੂੰ ਨਾਲ ਲੈ ਕੇ, ਕਿ ਸਰਹੰਦ ਦੀ ਦੀਵਾਰ ਕਿੱਦਾਂ ਚੇਤੇ ਕਰਾਉਣੀ ਹੈ। ਔਰ ਮੈਨੂੰ ਇਸ ਗੱਲ ਦੇ ਉੱਤੇ ਪੂਰਨ ਭਰੋਸਾ ਹੈ ਗੁਰੂ ਦੀ ਕਲਾ ਤੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਤੇ ਕਿ ਜਿਹਨੂੰ ਜਿਹਨੂੰ ਸਰਹੰਦ ਦੀ ਦੀਵਾਰ ਚੇਤੇ ਆ ਗਈ, ਉਹ ਉਹਨਾਂ ਦੇ ਰਾਹ ਦਾ ਪੰਧ ਹੀ ਜ਼ਰੂਰ ਬਣ ਜਾਏਗਾ।
ਸਿੰਘ ਸਾਹਿਬ, ਪਿਆਰ ਸਾਰਿਆਂ ਦੇ ਵਿੱਚ ਹੈ ਜੀ, ਜਜ਼ਬਾਤ ਸਾਰਿਆਂ ਦੇ ਵਿੱਚ ਹੈ, ਸ਼ਰਧਾ ਭਾਵਨਾ ਹਰ ਕੋਈ ਲੈ ਕੇ ਆਉਂਦਾ ਹੈ, ਪਰ ਕਿਤੇ ਨਾ ਕਿਤੇ ਇਹ ਸੋਚਣ ਲੱਗਿਆਂ ਜੋ ਜਜ਼ਬਾਤ ਆਉਂਦੇ ਹੁੰਦੇ, ਇਹਨਾਂ ਨੂੰ ਜਜ਼ਬਾਤਾਂ ਦਾ ਉਛਾਲਾ ਜਦੋਂ ਵੱਜਦਾ ਹੈ ਤਾਂ ਇਹ ਤੈਅ ਕਰਨਾ ਮੁਸ਼ਕਲ ਹੋ ਜਾਂਦਾ ਕਿ ਹੁਣ ਕਰੀਏ ਕੀ, ਮਨਾਈਏ ਕਿਸ ਤਰ੍ਹਾਂ, ਕੀ ਰੰਗ ਭਾਂਤ ਭਾਂਤ ਦੇ ਪਕਵਾਨਾਂ ਦੇ ਲੰਗਰ ਲਾ ਕੇ ਆਪਣੀ ਸ਼ਰਧਾ ਅਰਪਣ ਕਰੀਏ, ਝੂਲੇ ਲਾ ਕੇ ਮਨਾਈਏ ਵੀ ਖੁਸ਼ੀ ਹੈ ਸਾਨੂੰ ਤਾਂ ਕੋਈ ਗਮ ਨਹੀਂ ਹੈਗਾ, ਜਾਂ ਕਿਸੇ ਹੋਰ ਤਰੀਕੇ, ਕਿਹੜੇ ਤਰੀਕੇ ਮਨਾਇਆ ਜਾਵੇ ਜਦੋਂ ਜਜ਼ਬਾਤ ਉੱਠਣ ਤੱਕ ਕਰਿਆ ਕੀ ਜਾਵੇ ਜੀ?
ਲੰਗਰ ਇੱਕ ਜ਼ਰੂਰਤ ਹੈ ਉਦਰ ਦੀ ਪੂਰਤੀ ਵਾਸਤੇ, ਸਾਡੇ ਮਨਾਉਣ ਦਾ ਵਸੀਲਾ ਨਹੀਂ ਹੈ। ਮਕਸਦ ਸਾਡਾ ਹੈ ਸਿਰ ਜੋੜ ਕੇ ਬੈਠਣਾ ਤੇ ਜਿਹੜੀ ਗੱਲ ਗੁਰੂ ਨੇ ਕਹੀ ਹੈ, ਆਪਣੀ ਸੋਚ ਨੂੰ ਪਾਸੇ ਰੱਖ ਕੇ ਗੁਰੂ ਦੀ ਸੋਚ ਅਨੁਸਾਰ ਇੱਕ ਵਿਸ਼ਲੇਸ਼ਣ ਕਰਨਾ ਕਿ ਕਿਆ ਤੈਂ ਖੱਟਿਆ ਕਹਾਂ ਗਵਾਇਆ। ਇਹ ਵਿਸ਼ਲੇਸ਼ਣ ਕਰਨਾ ਕਿ ਮੈਂ ਫਿਰ ਉਹੀ ਗੱਲ ਕਿ ਕਾਰਨ ਕੀ ਸੀ ਤੇ ਅਸੀਂ ਕੀ ਉਹ ਕਾਰਨਾਂ ਦੇ ਸਾਹਮਣੇ ਕੀ ਜਵਾਬਦੇਹ ਹਾਂ। ਸੋ ਸਾਡਾ ਮਕਸਦ ਜਿਹੜਾ ਉਹ ਆਪਣੀ ਨੌਜਵਾਨ ਪੀੜ੍ਹੀ ਨੂੰ ਆਪਣੀ ਵਿਰਾਸਤ ਤੋਂ ਜਾਣੂ ਕਰਾਉਣਾ। ਹੁਣ ਪੱਚੀ ਦਸੰਬਰ ਦਾ ਅਸੀਂ ਹੋਕਾ ਦੇ ਰਹੇ ਹਾਂ ਠੰਡੇ ਬੁਰਜ ਤੋਂ, ਡੁੱਲੇ ਲਹੂ ਦੀ ਵੰਗਾਰ, ਸਾਡਾ ਵਿਰਸਾ ਸਾਡਾ ਪਰਿਵਾਰ। ਤੇ ਉਹਦਾ ਮਨੋਰਥ ਇਹੀ ਹੈ ਕਿ ਬੱਚੇ ਭਾਵੇਂ ਜਿਹੜੇ ਮਰਜ਼ੀ ਕਲਚਰ 'ਚ ਪਲਣ ਪਲਣ, ਪਰ ਪੱਚੀ ਦਸੰਬਰ ਨੂੰ ਉਹਨਾਂ ਨੂੰ ਯਾਦ ਹੋਵੇ ਕਿ ਅੱਜ ਗੁਰੂ ਦੇ ਲਾਲ ਨੀਹਾਂ ਵਿੱਚ ਖੜਨ ਵਾਸਤੇ ਠੰਡੇ ਬੁਰਜ 'ਚ ਪਹੁੰਚ ਗਏ ਸੀ ਤੇ ਉਹ ਕੌਮ ਦੀਆਂ ਨੀਹਾਂ ਕਿਵੇਂ ਪੱਕੀਆਂ ਕਰ ਰਹੇ ਸਨ। ਸਾਡੀ ਵਿਰਾਸਤ ਸਿਰਫ ਟੌਫੀਆਂ ਵੰਡਣ ਦੀ ਨਹੀਂ ਹੈ, ਸਾਡੀ ਵਿਰਾਸਤ ਜਿਹੜੀ ਆ ਉਹ ਜਿਨ੍ਹਾਂ ਨੂੰ ਲੋਕ ਕਹਿੰਦੇ ਆ ਕਿ ਅਣਜਾਣੀਆਂ ਉਮਰਾਂ, ਉਸ ਵੇਲੇ ਵੀ ਵੱਡੇ ਕਾਰਨਾਮੇ ਸਿਰਜਣ ਦੀ ਵਿਰਾਸਤ ਹੈ। ਸੋ ਸਿੱਖ ਦੀ ਸੋਚ ਵੱਡੀ ਹੁੰਦੀ ਹੈ ਤੇ ਉਸ ਸੋਚ ਦੇ ਹਾਣੀ ਨੌਜਵਾਨਾਂ ਨੂੰ ਬਣਾਉਣਾ, ਇਹ ਸਾਡਾ ਮਨੋਰਥ ਹੈ। ਲੰਗਰ ਤੇ ਸਿਰਫ ਇੱਕ ਸਾਧਨ ਹੈ ਜੀ।
ਜਦੋਂ ਇਤਿਹਾਸ ਦੀ ਗੱਲ ਚੱਲਦੀ ਹੈ ਤਾਂ ਬਹੁਤ ਸਾਰੇ ਕੰਸੈਪਟ ਇਸ ਤਰ੍ਹਾਂ ਦੇ ਆ ਜਾਂਦੇ, ਵੀਰ ਬਾਲ ਦਿਵਸ ਦਾ ਕੰਸੈਪਟ ਆ ਜਾਂਦਾ ਜੀ ਜਾਂ ਮਾਤਮ ਦਾ ਕੰਸੈਪਟ ਆ ਜਾਂਦਾ। ਵੀਰ ਬਾਲ ਜਾਂ ਬਾਬੇ, ਤੁਸੀਂ ਕੀ ਸਮਝਦੇ ਹੋ ਜੀ?
ਇਹ ਮੈਂ ਬਹੁਤ ਪਹਿਲਾਂ ਕਲੀਅਰ ਕਰਤਾ ਸੀ, ਅੱਜ ਤੋਂ ਜਦੋਂ ਅਜੇ ਵੀਰਬਾਲ ਦੀ ਚਰਚਾ ਵੀ ਨਹੀਂ ਸੀ, ਮੈਂ ਅੱਜ ਤੋਂ ਪੰਦਰਾਂ ਕੁ ਸਾਲ ਪਹਿਲਾਂ ਇਹ ਗੱਲ ਕੀਤੀ ਸੀ ਕਿ ਉਹ ਨਜ਼ਰੀਆ ਹੈ, ਕੋਈ ਕੋਈ ਇਹਦੇ ਤੇ ਸਾਨੂੰ ਸ਼ਿਕਵਾ ਨਹੀਂ ਹੈ। ਜਿਹੜੇ ਲੋਕਾਂ ਦੀ ਦ੍ਰਿਸ਼ਟੀ ਕੇਵਲ ਜਿਸਮ ਵੇਖਣ ਦੀ ਹੈ, ਉਹ ਆਪਣੀ ਦ੍ਰਿਸ਼ਟੀ ਨਾਲ ਠੀਕ ਵੇਖ ਰਹੇ ਆ, ਉਹਨਾਂ ਨੂੰ ਜਿਸਮ ਬਾਲ ਹੀ ਦਿਸੇਗਾ। ਪਰ ਅਸੀਂ ਉਹ ਬਿਰਤੀ ਵੇਖਦੇ ਹਾਂ, ਉਹ ਸੋਚ ਵੇਖਦੇ ਹਾਂ, ਉਹ ਕਾਰਨਾਮੇ ਕਮਾਈ ਵੇਖਦੇ ਹਾਂ। ਇਸ ਵਾਸਤੇ ਸਾਡੇ ਉਹ ਧੰਨ ਬਾਬਾ ਜ਼ੋਰਾਵਰ ਸਿੰਘ ਤੇ ਧੰਨ ਬਾਬਾ ਫਤਿਹ ਸਿੰਘ ਹਨ। ਜਿਹੜੇ ਬਾਲ ਕਹਿ ਰਹੇ ਉਹਨਾਂ ਤੇ ਸ਼ਿਕਵਾ ਕੋਈ ਨਹੀਂ, ਉਹਨਾਂ ਦੀ ਆਪਣੀ ਇੱਕ ਦ੍ਰਿਸ਼ਟੀ ਹੈ, ਜਿਹੜੇ ਵਜੂਦ ਨੂੰ ਵੇਖ ਰਹੇ, ਕਾਇਆ ਨੂੰ ਵੇਖ ਰਹੇ।
ਸੁਨੇਹਾ ਕੀ ਹੈ ਜੀ ਸੰਗਤ ਦੇ ਲਈ ਅੰਤ ਦੇ ਵਿੱਚ ਕਿ ਕਿਸ ਤਰ੍ਹਾਂ ਮਨਾਈਏ ਪੁਰਬ ਤੇ ਸਿੱਖੀ ਕੌਮ ਦੀ ਜਿਹੜੀ ਚੜ੍ਹਦੀ ਕਲਾ ਹੋਵੇ?
ਤਿੰਨੋਂ ਪੱਖ fatehgarh sahib ਦੀ ਧਰਤੀ ਤੋਂ ਸਾਨੂੰ ਮਿਲਦੇ ਆ। ਕਿਤੇ ਮਾਂ ਕੀ ਫਰਜ਼ ਨਿਭਾਵੇ, ਮਾਂ ਗੁਜਰੀ ਚ ਤੋਂ ਸਿੱਖੀਏ, ਕੇਸਾਂ 'ਚ ਕੰਘੀ ਕਰਦੇ ਆ, ਕਿਸ ਤਰ੍ਹਾਂ ਉਹਨਾਂ ਨੇ ਇਹ ਸੀਤ ਰਾਤਾਂ ਦੁੱਖ ਵਿੱਚ ਖਿੜੇ ਰਹਿਣਾ। ਸਭ ਤੋਂ ਵੱਡੀ ਗਲੀ ਗੱਲ, ਅੱਜ ਜਿਹੜਾ ਧਰਮ ਹੈ ਉਹ ਧੰਦਾ ਬਣ ਗਿਆ ਵੀ ਸਾਨੂੰ ਸੁੱਖ ਕਿਵੇਂ ਮਿਲੇਗਾ। ਇੱਥੋਂ ਤੱਕ ਕਿ ਅਸੀਂ ਭਗਤੀ ਕਰਮਕਾਂਡ ਨੂੰ ਵੀ ਧੰਦਾ ਬਣਾ ਲਿਆ ਕਿ ਸਾਨੂੰ ਸੁੱਖ ਕਿਵੇਂ ਮਿਲਣਗੇ। ਸਾਨੂੰ ਸਭ ਤੋਂ ਵੱਡੀ ਮਿਸਾਲ ਇਹ ਮਿਲਦੀ ਹੈ ਵੀ ਦੁੱਖਾਂ 'ਚ ਚੜ੍ਹਦੀ ਕਲਾ 'ਚ ਕਿੱਦਾਂ ਰਹਿਣਾ। ਦੁੱਖ ਜ਼ਿੰਦਗੀ ਦਾ ਹਿੱਸਾ ਹੈ, ਕੋਈ ਵੱਡੀ ਗੱਲ ਨਹੀਂ ਹੈ। ਸੋ ਮਾਂ ਗੁਜਰੀ ਜੀ ਕਿਵੇਂ ਸੰਗਤ ਦਿੰਦੀ ਹੈ ਆਪਣੇ ਲਾਲਾਂ ਨੂੰ, ਆਪਣੇ ਪੋਤਿਆਂ ਨੂੰ। ਦੂਸਰੀ ਗੱਲ, ਸਾਡੀ ਨੌਜਵਾਨੀ ਕਿੱਦਾਂ ਜੀਵੇ ਸਿਦਕ ਸਿਰੜ ਵਿੱਚ ਪਰਪੱਕ। ਅੱਜ ਮਾਯੂਸੀ ਦੇ ਆਲਮ 'ਚ, ਉਦਾਸੀਨਤਾ 'ਚ ਸਾਡੇ ਬੱਚੇ ਡੁੱਬਦੇ ਜਾ ਰਹੇ ਆ, ਬਹੁਤ ਬੁਰੀ ਤਰ੍ਹਾਂ ਜ਼ਿੰਦਗੀ ਤੋਂ ਹਾਰੇ ਹੋਏ ਮਹਿਸੂਸ ਹੁੰਦੇ ਆ। ਤੇ ਉਹ ਮੌਤ ਦੇ ਸਾਹਮਣੇ ਅੱਖਾਂ 'ਚ ਅੱਖਾਂ ਪਾ ਕੇ ਗੁਰੂ ਦੇ ਲਾਲ ਜਿਹੜੇ ਆ ਕਿਤੇ ਫਤਿਹ ਦੇ ਜੈਕਾਰੇ ਗਜਾਉਂਦੇ ਆ, ਉਹ ਚੜ੍ਹਦੀ ਕਲਾ ਸਾਡੇ 'ਚ ਆਵੇ। ਤੀਜੀ ਗੱਲ, ਇਸ ਧਰਤੀ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਕੇਵਲ ਸਵਾ ਪੰਜ ਸਾਲ ਬਾਅਦ ਖਾਲਸਾ ਰਾਜ ਸਥਾਪਿਤ ਕਰਨਾ, ਉਹ ਸਾਡੇ ਆਗੂਆਂ ਵਾਸਤੇ ਇੱਕ ਪ੍ਰੇਰਨਾ ਹੈ ਕਿ ਕਿਵੇਂ ਉਸ ਬੰਦੇ ਨੇ ਕੌਮ ਨੂੰ ਜੋੜਿਆ, ਜਜ਼ਬਾ ਪੈਦਾ ਕੀਤਾ ਤੇ ਫਤਿਹ ਦੇ ਡੰਕੇ ਵਜਾ ਕੇ ਉਸੇ ਧਰਤੀ ਤੇ ਜਿੱਥੇ ਦਾਅਵਾ ਕੀਤਾ ਜਾ ਰਿਹਾ ਸੀ ਕਿ ਸਿੱਖੀ ਮੁਕਾ ਦਿੱਤੀ ਆ, ਉੱਥੇ ਖਾਲਸਾ ਰਾਜ ਸਥਾਪਿਤ ਕਰ ਦਿੱਤਾ। ਸੋ ਬਹੁਪੱਖੀ ਜਿਹੜੀ ਸੋਝੀ ਆ ਸਾਨੂੰ ਇਸ ਧਰਤੀ ਤੋਂ ਗੈਰਤ ਸਵੈਮਾਨ ਦੀ ਪ੍ਰਾਪਤ ਹੁੰਦੀ ਹੈ।
ਬਹੁਤ ਸ਼ੁਕਰੀਆ ਜੀ ਗੱਲਬਾਤ ਲਈ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਕਿਸ ਤਰ੍ਹਾਂ ਆਈਏ, ਕਿਸ ਤਰ੍ਹਾਂ ਇਹਨਾਂ ਪੁਰਬਾਂ ਨੂੰ ਮਨਾਈਏ, ਕਿਸ ਤਰ੍ਹਾਂ ਨਤਮਸਤਕ ਹੋਈਏ, ਸਿੱਖ ਕੇ ਕੀ ਜਾਈਏ, ਇਸ ਦੇ ਬਾਰੇ ਬਹੁਤ ਸਾਰੇ ਵਿਚਾਰ ਜੋ ਸਿੰਘ ਸਾਹਿਬ gyani harpal singh ਜੀ ਹੋਰਾਂ ਨੇ ਆਪਣੇ ਦੱਸੇ ਨੇ। ਸੋ ਆਓ ਇਹਨਾਂ ਪੁਰਬਾਂ ਦੇ ਉੱਤੇ ਇਸੇ ਤਰ੍ਹਾਂ ਆਈਏ ਤਾਂ ਕਿ ਜੋ ਸਾਡੀ ਵਿਰਾਸਤ ਹੈ, ਜੋ ਸਾਡਾ ਵਿਰਸਾ, ਉਸ ਨੂੰ ਢਾਹ ਵੀ ਨਾ ਲੱਗੇ ਤੇ ਅਸੀਂ ਇੱਥੋਂ ਕੁਝ ਪ੍ਰਾਪਤੀ ਵੀ ਕਰਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।